ਸਤਿ ਸ਼੍ਰੀ ਅਕਾਲ ਦੋਸਤੋ। ਜਿਹੜੇ ਬੰਦੇ ਕਹਿੰਦੇ ਨੇ ਨਾ ਆਪਣੀ ਛੱਤ ਤੇ ਸਬਜ਼ੀਆਂ ਨਹੀਂ ਹੋ ਸਕਦੀਆਂ, ਆਪਾਂ ਤੁਹਾਨੂੰ ਅੱਜ ਦਿਖਾਉਂਦੇ ਆ ਵੀ ਛੱਤ ਤੇ ਸਬਜ਼ੀਆਂ ਕਿਵੇਂ ਹੁੰਦੀਆਂ ਨੇ, ਕਿੰਨੀਆਂ ਵਧੀਆ ਹੁੰਦੀਆਂ ਨੇ। ਤੇ ਥੋੜ੍ਹੀ ਜਿਹੀ ਮਿਹਨਤ ਦੀ ਕਰਨ ਦੀ ਲੋੜ ਆ। ਕਈ ਬੰਦੇ ਮਿਹਨਤ ਕਰਨ ਨਹੀਂ, ਪਰ ਮਿਹਨਤ ਕਰਿਆ ਕਰੋ ਤੇ ਸਬਜ਼ੀ ਸਭ ਕੁਝ ਹੋ ਜਾਂਦਾ। ਘਰ ਖਾਣ ਜੋਗੀ ਤੁਸੀਂ ਛੱਤ ਹੀ ਉਗਾ ਸਕਦੇ ਹੋ, ਛੋਟੀ ਜਿਹੀ ਛੱਤ ਆ। ਤੇ ਆਹ ਦੇਖੋ ਸਬਜ਼ੀਆਂ, ਗੋਭੀ ਦੇਖੋ ਜੀ, ਆਹ ਦੇਖੋ ਜੀ ਗੋਭੀ, ਬਿਲਕੁਲ ਇਹ ਗੋਭੀ ਦੇ ਕਿੰਨੇ ਫੁੱਲ ਲੱਗੇ ਹੋਏ ਨੇ, ਗਮਲਿਆਂ ਦੇ ਵਿੱਚ ਹੀ ਲੱਗੇ ਹੋਏ ਨੇ। ਠੀਕ ਹੈ ਜੀ, ਇਹ ਕਾਫੀ ਸਾਰੇ ਫੁੱਲ ਲੱਗੇ ਹੋਏ ਨੇ। ਤੇ ਆਹ ਦੇਖੋ ਆਲੂ, ਗਮਲਿਆਂ ਦੇ ਵਿੱਚ ਆਲੂ ਵੀ ਬੀਜੇ ਹੋਏ ਨੇ। ਤੇ ਆਹ ਸਾਰੀ ਗੋਭੀ ਪਈ ਆ ਜੀ, ਗੋਭੀ ਵਧੀਆ ਫੁੱਲ ਲੱਗ ਰਹੇ ਨੇ। ਨਾਲੇ ਦੇਖੋ ਫੁੱਲ ਕਿੰਨਾ ਵਧੀਆ ਚਿੱਟਾ। ਉਹ ਤੋਂ ਬਾਅਦ ਤੁਸੀਂ ਦੇਖੋ ਜੀ ਆਹ ਟਮਾਟਰ, ਟਮਾਟਰਾਂ ਦੇ ਬੂਟੇ ਗਮਲੇ ਲੱਗੇ ਹੋਏ ਨੇ, ਭਰੇ ਪਏ ਨੇ ਟਮਾਟਰ। ਐਵੇਂ ਰੌਲਾ ਪਾਈ ਜਾਂਦੇ ਹੋ ਟਮਾਟਰ ਆਹ ਨਹੀਂ ਲੱਗਦਾ, ਉਹ ਨਹੀਂ ਲੱਗਦਾ। ਦੇਖੋ, ਦੇਖਿਆ ਟਮਾਟਰ ਕਿੰਨੇ ਲੱਗੇ ਹੋਏ ਨੇ। ਆ ਫੇਰ ਗਮਲਿਆਂ 'ਚ ਆਲੂ ਹੀ ਆਲੂ ਸਾਰਿਆਂ 'ਚ, ਠੀਕ ਆ। ਆਹ ਸਾਰੇ ਗਮਲਿਆਂ 'ਚ ਆਲੂ, ਠੀਕ ਆ। ਆਹ ਪਾਲਕ ਦੇਖੋ, ਬਿਲਕੁਲ, ਕਿਉਂ ਕੀ ਕਹਿੰਦੀ ਆ ਪਾਲਕ, ਬੀ ਥੋੜ੍ਹਾ ਜਿਹਾ ਵੱਧ ਪਿਆ ਹੋਇਆ, ਬਾਕੀ ਤਾਂ ਬਹੁਤ ਵਧੀਆ। ਆਹ ਫੁੱਲ ਦੇਖੋ, ਪੂਰੇ ਫੁੱਲ ਵੀ ਲੱਗੇ ਹੋਏ ਨੇ, ਠੀਕ ਆ। ਛੋਟੀ ਜਿਹੀ ਛੱਤ ਆ, ਆਹ ਦੇਖੋ ਇੰਨਾ ਕੁ ਏਰੀਆ ਆਹ। ਤੇ ਆਹ ਪਾਲਕ ਫੇਰ ਆ ਗਈ। ਆਹ ਦੇਖੋ ਦੋਸਤੋ ਹਲਦੀ, ਇਹਦੇ ਪੱਤੇ ਕੱਟ ਤੇ ਆਪਾਂ ਉੱਪਰੋਂ, ਤੇ ਹਲਦੀ ਕਿੰਨੀ ਵਧੀਆ ਹੋਈ ਹੋਈ ਆ। ਆਹ ਟਮਾਟਰ, ਇੱਕ ਹੋਰ ਵੈਰਾਈਟੀ ਆ ਇਹ ਟਮਾਟਰਾਂ ਦੀ, ਠੀਕ ਆ ਜੀ। ਆਹ ਹਰਾ ਪਿਆਜ਼ ਗਮਲਿਆਂ 'ਚ ਲਾਇਆ ਹੋਇਆ ਹਰਾ ਪਿਆਜ਼। ਮਤਲਬ ਘਰ ਖਾਣ ਲਈ ਸਾਰੀਆਂ ਲੋੜਾਂ ਪੂਰੀਆਂ ਹੋ ਸਕਦੀਆਂ ਨੇ। ਆਹ ਮਿਰਚਾਂ, ਮਿਰਚਾਂ ਦੇਖੋ, ਠੀਕ ਹੈ, ਮਿਰਚਾਂ ਵਾਧੂ ਹੋ ਜਾਣੀਆਂ ਨੇ। ਆਹ ਹਲਦੀ ਦੇ ਦੋ ਗਮਲੇ ਹੋਰ ਲੱਗੇ ਹੋਏ ਨੇ। ਆਹ ਇੱਕ ਟਮਾਟਰ ਦੀ ਵੈਰਾਈਟੀ ਆ, ਚੈਰੀ ਟਮਾਟਰ, ਛੋਟਾ ਛੋਟਾ ਟਮਾਟਰ ਆ, ਚੈਰੀ ਟਮਾਟਰ ਕਹਿੰਦੇ ਇਹਨੂੰ ਆਪਾਂ।
ਚੈਰੀ ਟਮਾਟਰ।
ਦੇਖੋ ਕਿੰਨਾ ਵਧੀਆ। ਆਹ ਮੇਥੀ, ਇੱਕ ਮੇਥੇ ਹੁੰਦੇ ਨੇ, ਇੱਕ ਮੇਥੀ ਹੁੰਦੀ ਹੈ, ਮੇਥੀ ਹੈ ਜੀ। ਇਹ ਕਾਲੇ ਛੋਲੇ, ਇਹ ਕਾਲੇ ਛੋਲੇ ਦੇਖੋ, ਇਹ ਪੰਜ ਸੱਤ ਕੁ ਗਮਲੇ ਕਾਲੇ ਛੋਲਿਆਂ ਦੇ ਰੱਖੇ ਹੋਏ ਨੇ ਇੰਨੀ ਕੁ ਜਗ੍ਹਾ 'ਚ। ਵਧੀਆ ਘਰ ਖਾਣ ਜੋਗਾ ਹੋ ਜੂ, ਸਾਗ ਸੂਗ ਤਾਂ ਬਣੇ ਜਾਊਗਾ। ਫਿਰ ਆਹ ਦੇਖੋ ਫੁੱਲ, ਸਾਰੇ ਫੁੱਲ ਕਿਵੇਂ ਲੱਗੇ ਹੋਏ ਨੇ। ਆਹ ਬੈਂਗਣ, ਆਹ ਲੰਬੇ ਵਾਲਾ ਬੈਂਗਣ ਹੈ ਜੀ। ਆਹ ਦੇਖੋ ਲੱਗੇ ਹੋਏ ਲੰਬੇ ਲੰਬੇ ਬੈਂਗਣ, ਤੇ ਵਿੱਚੇ ਆਹ ਗੋਲ ਨੇ। ਆਹ ਦੇਖੋ, ਆਹ ਗੋਲ ਵਾਲੇ ਲੱਗੇ ਹੋਏ ਨੇ, ਪੰਜ ਸੱਤ ਕੁ ਗਮਲੇ ਇਹਦੇ ਲਾਏ ਹੋਏ ਨੇ। ਨਹੀਂ ਪੁੱਛੋ ਨਾ ਕੁਛ, ਇੰਨਾ ਕੁਛ ਲੱਗਿਆ ਹੋਇਆ। ਇੱਧਰ ਆ ਜੋ ਪੁਦੀਨਾ ਸਾਰਾ ਹੀ ਦੇਖੋ ਕਿੰਨਾ ਘੈਂਟ ਪੁਦੀਨਾ। ਆਹ ਗਮਲੇ ਫੇਰ ਆਲੂਆਂ ਦੇ ਆ ਗਏ। ਆਹ ਦੇਖੋ, ਆਹ ਇੰਨੀ ਕੁ ਛੱਤ ਆ ਜੀ ਬਸ, ਠੀਕ ਹੈ। ਆਹ ਥੋੜ੍ਹੇ ਜਿਹੇ ਫੇਰ ਟਮਾਟਰ ਹੋਰ ਲੱਗੇ ਹੋਏ ਨੇ ਜੀ, ਠੀਕ ਹੈ ਜੀ। ਆਹ ਦੇਖੋ ਜੀ, ਇਹ ਲੈਟਸ ਪੱਤਾ, ਉਹ ਜਿਹੜਾ ਆਪਾਂ ਸਲਾਦ ਸੂਦ ਜਿਹਾ ਖਾਂਦੇ ਹਾਂ ਨਾ ਵਿਆਹਾਂ 'ਚ, ਆਹ ਲੈਟਸ ਪੱਤਾ ਦੇਖੋ ਕਿੰਨਾ ਵਧੀਆ ਲੱਗਿਆ, ਦੋ ਤਿੰਨ ਤਰ੍ਹਾਂ ਦਾ ਲੱਗਿਆ ਹੋਇਆ ਵੀ। ਇੱਧਰ ਆ ਜਾਓ, ਇਹ ਵੀ ਲੈਟਸ ਪੱਤਾ। ਇੱਕ ਆਹ ਦੇਖੋ ਜੀ, ਲੈਮਨ ਗਰਾਸ, ਚਾਹ 'ਚ ਪਾਓ ਤੇ ਚਾਹ ਸਵਾਦ ਬਣਾਓ ਪੂਰੀ। ਬਾਕੀ ਆਹ ਹਰੇ ਬਾਈ ਲਈ ਥੋੜ੍ਹੇ ਜਿਹੇ ਲਾਏ ਹੋਏ ਨੇ ਹਰੇ ਬਾਈ। ਤੇ ਆਹ ਦੇਖੋ ਟਮਾਟਰ, ਹੋਰ ਟਮਾਟਰ ਲੱਗੇ ਹੋਏ ਨੇ। ਬਸ ਇੰਨੀ ਕੁ ਛੱਤ ਆ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿੰਦਾ, ਇਹ ਇੱਕ ਘਰ ਦਾ ਖਾਦ ਬਣਾਉਣ ਵਾਸਤੇ ਨਾ, ਆਹ ਦੇਖੋ ਕੂੜਾ, ਸਾਰੇ ਪੱਤੇ ਪੁੱਤੇ ਇਕੱਠੇ ਕਰਕੇ ਵਿੱਚ ਪਾਏ ਨੇ ਤੇ ਇਹਦੀ ਉਹ ਖਾਦ ਬਣ ਜਾਣੀ ਆ। ਸਾਰਾ ਕੁਛ ਵਿੱਚ ਪਾ ਕੇ ਇੱਦਾਂ ਹੀ ਖਾਦ ਬਣੀ ਜਾਣੀ ਆ। ਇੱਦਾਂ ਹੀ ਹੁੰਦਾ ਸਾਰਾ ਕੁਛ ਜੀ। ਆਹ ਦੇਖੋ ਦੋਸਤੋ, ਇੱਕ ਬੂਟਾ ਆ, ਮੈਂ ਖਾ ਕੇ ਦੇਖਿਆ ਮਾੜਾ ਜਿਹਾ, ਬੜੀ ਘੈਂਟ ਚੀਜ਼ ਆ ਇਹ। ਆਲ ਸਪਾਈਸ, ਸਾਰੇ ਮਸਾਲੇ, ਹਰ ਮਸਾਲੇ ਦਾ ਸਵਾਦ ਇਹ 'ਚੋਂ ਆਉਂਦਾ, ਬੂਟੇ 'ਚੋਂ, ਪੱਤੇ 'ਚੋਂ। ਇੱਕ ਪੱਤਾ ਪਾਓ, ਮੈਂ ਨਜ਼ਾਰੇ ਬੰਨ੍ਹ ਦਿੰਦਾ। ਵਾਹ ਜੀ ਵਾਹ। ਇੱਦਾਂ ਹੀ ਬਸ ਤੁਸੀਂ ਆਪਣੇ ਘਰ ਦੀ ਛੱਤ 'ਤੇ ਸਬਜ਼ੀਆਂ ਸੁਬਜ਼ੀਆਂ ਬੀਜ ਲਓ ਇੰਨੀ ਕੁ ਜਗ੍ਹਾ 'ਤੇ। ਮਤਲਬ 50 ਕੁ ਗਜ ਦੀ ਛੱਤ ਆ ਸਾਰੀ ਉਹ। 50 ਕੁ ਗਜ ਦੀ ਛੱਤ 'ਤੇ ਹੀ ਬਹੁਤ ਵਧੀਆ ਹੋਇਆ ਪਿਆ, ਐਨ ਨਜ਼ਾਰੇ ਬੰਨ੍ਹੇ ਪਏ ਨੇ। ਚਲੋ ਧੰਨਵਾਦ ਜੀ ਵੀਡੀਓ ਦੇਖਣ ਲਈ। ਸ਼ੇਅਰ ਕਰ ਦਿਓ ਸਾਰਿਆਂ ਨੂੰ, ਤਾਂ ਜੋ ਸਾਰੇ ਬੰਦੇ ਆਪਣੀ ਛੱਤ 'ਤੇ ਇੱਦਾਂ ਦੀਆਂ ਸਬਜ਼ੀਆਂ ਸੁਬਜ਼ੀਆਂ ਬੀਜ ਲੈਣ ਤੇ ਆਪਣੇ ਘਰ ਲਈ ਔਰਗੈਨਿਕ ਸਬਜ਼ੀ ਤਿਆਰ ਕਰ ਲੈਣ। ਧੰਨਵਾਦ ਦੋਸਤੋ।